ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਦੋ ਨਗੀਨੇ ਕੱਟੀਆਂ ਮੰਨ ਲਓ ਬਾਈ, ਭਾਵੇਂ ਮੰਨ ਲਓ ਝੋਟੀਆਂ ਦਿਖਾਉਣੇ ਆਗੇ। ਟੋਪ ਬਰੀਡ ਦੀਆਂ ਅੱਗੇ ਬਾਈ ਕੋਲੇ ਆਉਂਦੀਆਂ ਰਹਿੰਦੀਆਂ ਨੇ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਪਿੰਡ ਚੀਦਾ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਪਿੰਡ ਬਾਈ ਨੂੰ ਰਹਿ ਜਾਂਦਾ। ਇਧਰੋਂ ਆਉਂਗੇ ਤਾਂ ਖਾਸ ਭਗਤਾ ਭਾਈ ਕਾ ਵੀ ਨੇੜੇ ਹੀ ਰਹਿ ਜਾਂਦਾ, ਬਾਂਦਰ ਪਿੰਡ ਸੁਖਾਨੰਦ, ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ ਹੈਗੇ। ਕੰਟੈਕਟ ਨੰਬਰ ਬੋਲਿਓ ਬਾਈ ਆਪਣਾ।
9876043858 ਬਾਈ।
ਤੇ ਬਾਈ ਕਿੰਨੀ ਕਿੰਨੀ ਉਮਰ ਦੀਆਂ ਆ ਗਈਆਂ ਦੋਵੇਂ?
ਆ ਤਾਂ ਬਾਈ 2.5 ਸਾਲ ਦੀ ਹੈ ਕੱਟੀ। ਤੇ ਆ ਹਜੇ 2.25 ਸਾਲਾਂ ਦੀ ਕੱਟੀ ਹੈ ਬਾਈ। ਇਹ ਤਾਂ ਅੱਜ ਸੀਮਨ ਭਰਾਤਾ ਤੇ ਇਹ ਬੱਚਾ ਹੀ ਹੈ, 2 ਮਹੀਨੇ ਨੂੰ ਟੀਕਾ ਲੱਗੂਗੀ ਸਹੀ।
ਤੇ ਬਾਈ ਦੋਵੇਂ ਹੀ ਨਗੀਨੇ ਲਿਆਉਂਦਾ ਬਾਈ, ਪਹਿਲਾਂ ਵੀ ਨਗੀਨੇ ਆਉਂਦੇ ਤੇ ਅੱਜ ਵੀ ਨਗੀਨੇ ਹੀ ਆ।
ਹਾਂਜੀ ਬਾਈ, ਚੰਗਾ ਕੱਟੀਆਂ ਲੈਨੇ ਆ ਬਾਈ ਯਾਰ, ਮਾੜੀ ਕੱਟੀ।
ਤੇ ਮੁੱਲ ਵੀ ਦੇਖੋ ਬਾਈ ਐ ਹੋਊਗਾ ਹਨਾ, ਜਿਵੇਂ ਵੀ ਚੀਜ਼ ਆ ਗਈ ਉਹ ਜਿਹਾ ਮੁੱਲ ਹੋ ਜਾਣਾ।
ਬਾਈ ਚੀਜ਼ ਤੇ ਮੁੱਲ ਲੱਗਦਾ ਬਾਈ ਯਾਰ, ਕਈ ਤਾਂ ਹੁਣ ਕੱਟੀ 30 ਦੀ ਵੀ ਮਿਲ ਜਾਂਦੀ, ਕੱਟੀ 25 ਦੀ ਵੀ ਮਿਲ ਜਾਂਦੀ ਹੈ। ਪਰ ਉਹ ਜਾਂ ਮੁੱਲ ਬਾਈ ਜਿਹੋ ਜਿਹਾ ਗੁੜ ਉਹ ਜਿਹਾ ਮਿੱਠਾ ਗਾ।
ਸਹੀ ਗੱਲ ਆ ਬਾਈ। ਤੇ ਬਾਈ ਮੁੱਲ ਇਹਨਾਂ ਦਾ ਕੀ ਕੀ ਰਹੂਗਾ?
ਮੁੱਲ ਆਹ ਵਾਲੀ ਦਾ 57,000 ਰੁਪਏ ਬਾਈ ਦੇਣ ਲੈਣ, ਇੱਧਰ ਇਹਦਾ 54,000 ਰੁਪਏ।
57 ਤੇ 54,000 ਰੁਪਇਆ ਮੁੱਲ ਆ।
ਹਾਂਜੀ।
ਜਿਹੜੀ ਬਾਈ ਇਹਦਾ ਸੀਮਨ ਡਿਟੇਲ ਕੀ ਹੈਗਾ?
ਸੀਮਨ ਬਾਈ ਆ ਵੀ ਮੁੰਨੇ ਦੀ ਖੁਦ ਹੈ ਇਹ ਕੱਟੀ।
ਠੀਕ ਹੈ ਵੀਰੇ।
ਹਾਂਜੀ ਬਈ, ਮਦਰ ਰਿਕਾਰਡ 17 ਕਿਲੋ ਦਾ। ਇਹ ਕੱਟੀ ਦਾ ਹੀ 15-16 ਕਿਲੋ ਦਾ। ਇਹਦਾ ਮਦਰ ਰਿਕਾਰਡ ਸਾਨੂੰ ਆਪਣਾ ਆਪ ਦਾ ਰਿਕਾਰਡ ਇਹਦਾ ਮਿਲਿਆ ਨਹੀਂ, ਫਾਦਰ ਰਿਕਾਰਡ।
ਠੀਕ ਹੈ ਵੀਰੇ।
ਉਹ ਵੀ ਮਿਲ ਜੂਗਾ, ਹੋ ਸਕਦਾ ਬੰਦੇ ਬਾਹਰ ਗਏ ਹੋਏ ਸੀਗੇ। ਉਹ ਕਹਿੰਦੇ ਤੁਹਾਨੂੰ ਦੱਸ ਦਾਂਗੇ, ਆਪਾਂ ਕਹਿਣ ਨੂੰ ਗੱਪ ਮਾਰੀ ਅੱਗੇ ਜਿਵੇਂ ਮਰਜ਼ੀ।
ਠੀਕ ਹੈ ਬਾਈ।
ਹਾਂਜੀ ਬਾਈ।
ਕੁਆਲਿਟੀ ਬਾਈ ਇੱਕ ਦੂਜੇ ਦੀ ਵੱਧ ਚੜ ਕੇ ਦੇਖ ਸਕਦੇ ਹੋ। ਸਿੰਗ ਵੀ ਨਾਲੋਂ ਮੋੜੇ ਹੋਏ, ਇਹ ਨਹੀਂ ਹੈਗਾ ਬਾਈ ਇਹਨਾਂ ਨੇ ਹੁਣ ਖੁੱਲੇ ਜਾਣੇ ਕਿਉਂਕਿ
ਖੁੱਲੇ ਕਿੱਥੇ ਲਿਆਣਗੀਆਂ ਬਾਈ ਯਾਰ, ਜਮਾਂ ਦਾ ਕੋਕਾ ਪੀਸ ਆ ਯਾਰ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਮੁੱਲ ਬਾਈ ਜੈਨੂਅਨ ਤੇ ਜਾਇਜ਼ ਰੱਖਿਆ ਬਾਈ ਨੇ। ਕਿਸੇ ਵੀ ਵੀਰ ਨੂੰ ਕੱਟੀਆਂ ਪਸੰਦ ਆਉਣ, ਕੰਟੈਕਟ ਜ਼ਰੂਰ ਕਰਿਓ ਜੀ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।